ਮਾਸਟਰ ਕਸ਼ਮੀਰ ਸਿੰਘ ਦੇ ਮੁੰਡੇ ਨੇ America ਦੀ police 'ਚ ਭਰਤੀ ਹੋ ਕੇ ਪੂਰੇ ਪਰਿਵਾਰ ਦੀ ਬੱਲੇ-ਬੱਲੇ ਕਰਵਾ ਦਿੱਤੀ ਹੈ। ਗਰੀਬੀ ਦੀ ਧੌਣ ਤੇ ਗੋਡਾ ਰੱਖ ਕੇ ਉੱਠਿਆ ਜਸਪਿੰਦਰ ਸਹੌਤਾ ਅੱਜ ਆਪਣੇ ਪਿਓ ਦੇ ਮੋਢਿਆਂ ਦਾ ਸਹਾਰਾ ਬਣ ਗਿਆ ਹੈ। ਦੋ ਹਜ਼ਾਰ ਗਿਆਰਾਂ ਦੇ ਵਿੱਚ ਜਸਪਿੰਦਰ ਦੇ ਫਾਦਰ ਨੂੰ ਪੈਰਾਲਾਈਜ਼ ਹੋ ਗਿਆ ਸੀ, ਜਿਸ ਕਰਕੇ ਇੱਕ ਪਾਸਾ ਉਹਨਾਂ ਦੇ ਸਰੀਰ ਦਾ ਖਲੋ ਗਿਆ ਸੀ। ਦੋ ਹਜ਼ਾਰ ਉੱਨੀ ਦੇ ਵਿੱਚ ਕਰਜ਼ਾ ਚੁੱਕ ਕੇ America ਭੇਜੇ ਪੁੱਤ ਨੇ ਅੱਜ ਪਰਿਵਾਰ ਦਾ ਤੇ ਨਾਮ ਰੌਸ਼ਨ ਕੀਤਾ ਹੀ ਕੀਤਾ, ਨਾਲ ਪਿਤਾ ਦੀ ਪੱਗ ਦਾ ਰੋਹਬ ਵੀ ਵਧਾ ਦਿੱਤਾ ਹੈ। ਜਸਪਿੰਦਰ ਸਹੌਤਾ ਪੰਜਾਬ ਦੇ ਵਿੱਚ ਛੋਟੀ-ਮੋਟੀ ਨੌਕਰੀ ਕਰਦਾ ਸੀ। ਜਦੋਂ ਗਿਆਰਾਂ ਦੇ ਵਿੱਚ ਇਹਨਾਂ ਦੇ ਫਾਦਰ ਸਾਹਿਬ ਨੂੰ ਇਹ ਬਿਮਾਰੀ ਹੋਈ, ਉਸ ਤੋਂ ਬਾਅਦ ਘਰ ਦੇ ਹਾਲਾਤ ਬੜੇ ਵਿਗੜ ਗਏ ਸੀਗੇ। ਜਸਪਿੰਦਰ ਹੋਣੀ ਆਪਣੀ ਜ਼ੁਬਾਨੀ ਦੱਸਦੇ ਆ, ਭਾਵੁਕ ਉਹਨਾਂ ਦੇ ਬੋਲ ਵੀ ਹੁੰਦੇ ਆ, ਪਰ ਜਦੋਂ America ਦੀ police ਦੇ ਵਿੱਚ ਭਰਤੀ ਹੋ ਕੇ ਉਹ ਪਹਿਲੀ ਵਾਰੀ ਪੰਜਾਬ ਮੁੜਿਆ ਤੇ ਰੋਹਬ ਹੀ ਵੱਖਰਾ ਸੀ।
ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਗਿਆ ਸੀਗਾ America ਅਤੇ ਮੇਰੀ ਜਿਹੜੀ ਸਿਲੈਕਸ਼ਨ ਆ ਸਾਰਾ ਉਹ ਮੈਂ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਉੱਥੇ ਸਿਲੈਕਟ ਹੋਇਆ ਸੀਗਾ ਅਤੇ ਉਹ ਤੋਂ ਬਾਅਦ ਟ੍ਰੇਨਿੰਗ ਅਤੇ ਸਾਰਾ ਕੁਛ, ਅਤੇ ਹੁਣ ਮੇਰੀ ਸਾਰੀ ਟ੍ਰੇਨਿੰਗ ਵੀ ਖਤਮ ਹੋ ਗਈ ਆ ਅਤੇ ਹਾਂਜੀ, ਅਤੇ ਹੁਣ ਮੈਂ ਔਨ ਡਿਊਟੀ ਹਾਂ। ਇਹ ਜੀ ਡਿਫਰੈਂਟ ਸਟੇਟਸ ਦਾ ਜਿਹੜਾ ਡਿਫਰੈਂਟ ਸਟੇਟਸ ਦਾ ਵੱਖਰਾ ਵੱਖਰਾ ਹੁੰਦਾ ਆ, ਅਤੇ ਜਿੱਦਾਂ ਬਟ ਇੱਕ ਕਾਮਨ ਥਿੰਗ ਜਿਹੜੀ ਸਾਰੇ ਕ੍ਰਾਈਟੀਰੀਆ ਦੇ ਵਿੱਚ ਹੁੰਦੀ ਆ, ਉਹ written test, physical, polygraph, psychological test, background investigation ਅਤੇ ਮੈਡੀਕਲ। ਬਾਕੀ ਵੱਖ-ਵੱਖ ਜਿਹੜੇ ਡਿਪਾਰਟਮੈਂਟ ਹੈਗੇ ਆ, ਉਹਨਾਂ ਨੇ ਵੱਖ-ਵੱਖ ਆਪਣਾ ਰੱਖਿਆ ਹੋਇਆ ਟੈਸਟ, ਇੰਟਰਵਿਊਜ਼। ਐਲੀਜੀਬਿਲਟੀ ਇੱਕ ਤਾਂ ਪਹਿਲਾਂ ਤੁਸੀਂ ਯੂ ਐਸ ਸਿਟੀਜ਼ਨ ਹੋਣੇ ਚਾਹੀਦੇ ਆ, ਬਟ ਇਹ ਵੀ ਮੈਂ ਫੇਰ ਕਹੂੰਗਾ ਵੀ ਡਿਫਰੈਂਟ ਸਟੇਟਸ ਦਾ ਡਿਫਰੈਂਟ ਹੈਗਾ ਆ, ਬਟ ਯੂ ਐਸ ਸਿਟੀਜ਼ਨ ਹੋਣੇ ਚਾਹੀਦੇ ਆ ਤੁਸੀਂ, ਇੱਕੀ ਸਾਲ ਦੀ ਉਮਰ ਹੋਣੀ ਚਾਹੀਦੀ ਤੁਹਾਡੀ ਘੱਟੋ ਘੱਟ, ਅਤੇ ਤੁਸੀਂ ਗੁੱਡ ਫਿਜ਼ੀਕਲ ਸ਼ੇਪ ਦੇ ਵਿੱਚ ਹੋਣੇ ਚਾਹੀਦੇ ਆ, ਅਤੇ ਇਹ ਜਿਹੜਾ ਬੇਸਿਕ ਕ੍ਰਾਈਟੀਰੀਆ ਹੁੰਦਾ ਹੈ ਜਾਂ ਐਲੀਜੀਬਿਲਟੀ ਹੁੰਦੀ ਹੈ। ਪੰਜਾਬ ਦੇ ਵਿੱਚ ਮੈਂ ਜੀ ਐਮ ਐਸ ਸੀ ਕੀਤੀ ਹੋਈ ਸੀਗੀ ਫਿਜ਼ਿਕਸ ਦੇ ਵਿੱਚ ਅਤੇ ਮੈਂ ਬੀ ਐਡ ਕੀਤੀ ਹੋਈ ਸੀ। ਮੈਂ ਤਿੰਨ ਸਾਲ ਇੰਜੀਨੀਅਰਿੰਗ ਕਾਲਜ ਪੜ੍ਹਾਇਆ ਅਤੇ ਤਿੰਨ ਸਕਾ ਤਿੰਨ ਸਾਲ C B S E senior secondary school, Baba Manjh convent school, ਉੱਥੇ ਮੈਂ ਪੜ੍ਹਾਇਆ। ਹਾਂਜੀ।
ਕਿਵੇਂ ਫਿਰ ਮਹਿਸੂਸ ਹੋਇਆ ਜਦੋਂ ਪਹਿਲੀ ਵਾਰੀ ਅਫਸਰ ਬਣ ਕੇ ਪਿੰਡ ਆਏ ਤੁਸੀਂ?
ਬਹੁਤ ਵਧੀਆ ਮਹਿਸੂਸ ਹੋਇਆ ਜੀ, ਅਤੇ ਕਿਉਂਕਿ ਪੇਰੈਂਟਸ ਦਾ ਪੇਰੈਂਟਸ ਖੁਸ਼ ਸੀਗੇ, ਉਹਨਾਂ ਦਾ ਨਾਮ ਹੋਇਆ, ਅਤੇ ਓਬਵੀਅਸ ਆ ਜੇ ਪੇਰੈਂਟਸ ਖੁਸ਼ ਆ ਤਾਂ ਤੁਸੀਂ ਆਪੇ ਖੁਸ਼ ਹੁੰਦੇ ਆ। ਹਾਂਜੀ, ਮੇਰੇ ਫਾਦਰ ਸਾਹਿਬ ਦੋ ਹਜ਼ਾਰ ਗਿਆਰਾਂ ਦੇ ਵਿੱਚ ਬਿਮਾਰ ਪੈ ਗਏ ਸੀਗੇ, ਉਹਨਾਂ ਨੂੰ ਸਟ੍ਰੋਕ ਹੋ ਗਿਆ ਸੀ, ਉਹਨਾਂ ਦੀ ਰਾਈਟ ਸਾਈਡ ਪੈਰਾਲਾਈਜ਼ਡ ਹੋ ਗਈ ਸੀ, ਅਤੇ ਉਹਨਾਂ ਦੇ ਜਿੱਦਾਂ ਪ੍ਰੋਫੈਸਰ ਸੀਗੇ ਉਹ ਵੀ ਫਿਜ਼ਿਕਸ ਦੇ ਖਾਲਸਾ ਕਾਲਜ ਗੜ੍ਹਦੀਵਾਲਾ, ਅਤੇ ਉਹ ਉਹਨਾਂ ਦੀ ਬੋਲਣ ਦੀ ਸ਼ਕਤੀ ਚਲ ਗਈ ਸੀਗੀ ਇਸ ਸਟ੍ਰੋਕ ਦੇ ਨਾਲ। So single family you know we earning member ਸੀਗੇ, ਅਤੇ ਉਹਦੇ ਕਰਕੇ ਫਿਰ ਸਾਨੂੰ ਫਾਈਨੈਂਸ਼ੀਅਲ ਵੀ ਫਾਈਨੈਂਸ਼ੀਅਲ ਜਿਹੜਾ ਹੋ ਗਿਆ, ਸਟਰਗਲ ਵੀ ਹੋਈ ਸਾਡੀ ਅਤੇ ਸਾਰਾ ਕੁਛ ਹੀ ਇਹਨਾਂ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਜੀ ਸਾਨੂੰ। ਹੁਣ ਮੈਂ ਜਾ ਕੇ ਜਿੱਦਾਂ ਇਹਦੀ ਪਰਮਿਸ਼ਨ ਲੈਣੀ ਆ ਦਸਤਾਰ ਸਜਾਉਣ ਦੀ, ਬਟ ਇੱਕ ਹੋਰ ਵੀ ਹੈ ਕਿਉਂਕਿ ਉੱਥੇ ਸਾਨੂੰ ਕਈ ਵੇਲੇ ਜਿਹੜੇ ਉੱਥੇ ਕ੍ਰਿਮੀਨਲ ਹੁੰਦੇ ਆ, ਉਹਨਾਂ ਨਾਲ ਹੈਂਡ ਔਨ ਹੋਣਾ ਪੈਂਦਾ ਹੈ। ਸੋ ਉਹਦੇ ਕਰਕੇ ਵੀ ਥੋੜ੍ਹਾ ਮੈਂ ਪਰਸਨਲੀ ਇਸ ਬਾਰੇ ਸੋਚਦਾ ਹਾਂ ਵੀ ਥੋੜ੍ਹੀ ਦਸਤਾਰ ਦੀ ਬੇਅਦਬੀ ਨਾ ਹੋਵੇ, ਵੀ ਕਈ ਵੇਲੇ ਤੁਸੀਂ ਫੜਦੇ ਆ ਜਾਂ ਕੋਈ ਤੁਸੀਂ ਉਹ ਤੁਹਾਡੇ ਨਾਲ ਅਗਾਂਹ ਝਗੜਾ ਕਰਦੇ ਆ ਤਾਂ ਉਹ ਤੁਹਾਡੀ ਦਸਤਾਰ ਦੇ ਬੇਅਦਬੀ ਨਾ ਹੋਵੇ, ਤਾਂ ਉਸ ਕਰਕੇ ਵੀ ਮੈਂ ਫਿਲਹਾਲ ਤਾਂ ਨਹੀਂ ਉੱਥੇ ਦਸਤਾਰ ਸਜਾਉਣਾ, ਬਟ ਇਨ ਫਿਊਚਰ ਮੇਰੇ ਮਨ ਦੇ ਵਿੱਚ ਹੈ ਕਿ ਮੈਂ ਪਰਮਿਸ਼ਨ ਲੈ ਕੇ ਅਤੇ ਮੈਂ ਜ਼ਰੂਰ ਸਜਾਵਾਂਗਾ। ਮੇਰੇ ਡੈਜ਼ੀਗਨੇਸ਼ਨ ਹੈਗੀ, ਮੈਂ ਡੈਪਟੀ ਸ਼ੈਰਿਫ ਹਾਂ ਅਤੇ ਸਾਡਾ ਕੰਮ ਹੁੰਦਾ ਆ ਇੱਕ ਪੈਟਰੋਲਿੰਗ, ਫਿਰ ਕੋਰਟ ਕੋਰਟ ਨੂੰ ਆਪਾਂ ਸਾਰਾ ਮੈਨੇਜਮੈਂਟ ਉੱਥੇ ਕਰਦੇ ਹਾਂ ਕੋਰਟ ਹਾਊਸ ਦੀ। ਉਹ ਤੋਂ ਬਾਅਦ ਆਪਾਂ ਵਾਰੰਟ ਸਰਵਿਸ ਕਰਦੇ ਹਾਂ ਅਤੇ ਫਿਰ ਸਾਡੀ ਇੱਕ ਬੇਸਿਕ ਡਿਊਟੀ ਦੇ ਵਿੱਚ ਕਈ ਵੇਲੇ ਆਪਾਂ ਜੇਲ੍ਹ ਜੇਲ੍ਹ ਦੀ ਵੀ ਆਪਾਂ ਸਾਰੀ ਮੈਨੇਜਮੈਂਟ ਆਪਾਂ ਦੇਖਦੇ ਹਾਂ ਉੱਥੇ। ਹਾਂਜੀ। ਨਹੀਂ ਜੀ, ਬਿਲਕੁਲ ਨਹੀਂ ਸੋਚਿਆ ਸੀ। ਵਾਹਿਗੁਰੂ ਦੀ ਬਹੁਤ ਮਿਹਰ ਆ, ਸਾਰੇ ਯਾਰਾਂ ਦੋਸਤਾਂ ਦਾ, ਸਾਰਿਆਂ ਦਾ ਪਿਆਰ ਆ, ਸਾਰੇ ਵੱਡਿਆਂ ਦਾ ਆਸ਼ੀਰਵਾਦ ਆ ਵੀ ਜਿਹੜਾ ਇਸ ਮੁਕਾਮ ਤੱਕ ਪਹੁੰਚੇ ਹਾਂ ਅਤੇ ਬਾਕੀ ਸ ਸਤਿਗੁਰੂ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ ਜੀ ਅਤੇ ਬਾਕੀ ਬਿਲਕੁਲ ਨਹੀਂ ਸੋਚਿਆ ਸੀ ਕਦੀ। ਹਾਂਜੀ।
ਠੀਕ ਹੈ।